ਜੋਰਾ ਸਿੰਘ ਮਾਨ ਹੁਣਾਂ ਦਾ ਕਨਫਲਿਕਟ ਕਿਹੜੀ ਗੱਲੋਂ ਪੈਦਾ ਹੋਇਆ ਸੀ ਬਾਦਲ ਫੈਮਿਲੀ ਨਾਲ ਜਾਂ ਬਿਕਰਮ ਮਜੀਠੀਆ ਹੁਣਾਂ ਨਾਲ?
ਉਹ ਵੀ ਰੇਤਾ ਦਾ ਹੀ ਚੱਕਰ ਸੀ ਜੀ। ਉਦੋਂ ਅਸੀਂ ਬਿਕਰਮ ਸਿੰਘ ਮਜੀਠੀਆ ਦੀ ਟੀਮ 'ਚ ਬੋਲੀ ਸੀ ਰੇਤਾ ਦੀ। ਜੋਰਾ ਸਿੰਘ ਮਾਨ ਨੇ ਡਾਂਗ ਫੜ ਕੇ ਭਜਾਏ ਸੀ।
ਜੋਰਾ ਸਿੰਘ ਮਾਨ ਹੁਣਾਂ ਦੇ ਨਾਲ ਕੀ ਹੋਇਆ, ਕੀ ਕੀਤਾ ਬਿਕਰਮ ਮਜੀਠੀਆ ਹੁਣਾਂ ਨੇ ਜਾਂ ਬਾਦਲ ਪਰਿਵਾਰ ਨੇ, ਕੀ ਪੂਰੀ ਕਹਾਣੀ ਕੀ ਸੀਗੀ? ਤੁਸੀਂ ਉਸ ਪੂਰੇ ਗੱਲ ਦੇ ਗਵਾਹ ਸੀਗੇ ਜੋਰਾ ਸਿੰਘ ਮਾਨ ਦਾ ਜਦੋਂ ਅਖੀਰਲਾ ਸਮਾਂ ਸੀਗਾ ਜੋਰਾ ਸਿੰਘ ਮਾਨ ਹੁਣਾਂ ਦਾ।
ਐਕਚੁਅਲੀ ਮੈਂ ਗੱਲ ਕਰ ਰਿਹਾ ਸੀਗਾ ਵੀ ਅਕਾਲੀ ਦਲ ਨੂੰ ਕਿੱਦਾਂ ਮਾਰਿਆ ਗਿਆ। ਆਪਾਂ ਤੁਰੇ ਸੀ ਮਾਲਵੇ ਤੋਂ, ਜੋਰਾ ਸਿੰਘ ਮਾਨ, then Garcha ਜੀ, ਰਖੜਾ ਜੀ, ਫਿਰ ਢੀਂਡਸਾ ਸਾਹਿਬ, ਬੀਬੀ ਜਗੀਰ ਕੌਰ, ਸਵਰਨ ਸਿੰਘ ਫਿਲੌਰ, ਬ੍ਰਹਮਪੁਰਾ, ਐਦਾਂ ਕਰਦੇ ਕਰਦੇ ਮੈਂ ਐਗਜ਼ਾਮਪਲ ਦੇ ਰਿਹਾ ਸੀ। ਤੇ ਜਿਹੜੀਆਂ ਚੀਜ਼ਾਂ ਮੇਰੀਆਂ ਅੱਖਾਂ ਅੱਗੋਂ ਲੰਘੀਆਂ ਸੀ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ ਵੀ ਜੋਰਾ ਸਿੰਘ ਮਾਨ, ਸਰਦਾਰ ਸਵਰਗੀ ਸਰਦਾਰ ਜੋਰਾ ਸਿੰਘ ਮਾਨ, ਡਾਕਟਰ ਰਤਨ ਸਿੰਘ ਅਜਨਾਲੇ ਨਾਲ ਬਹੁਤ ਜ਼ਿਆਦਾ ਪਿਆਰ ਸੀ ਉਹਨਾਂ ਦਾ, ਐਮਪੀ ਇਕੱਠੇ ਸੀਗੇ। ਉਹ ਬਿਮਾਰ ਸੀ, ਅੰਕਲ ਡਾਕਟਰ ਰਤਨ ਸਿੰਘ ਅਜਨਾਲਾ ਉਹਨਾਂ ਦਾ ਪਤਾ ਲੈਣ ਜਾ ਰਹੇ ਸੀ, ਮੈਂ ਨਾਲ ਸੀ। ਅਸੀਂ ਇਕੱਠੇ ਗਏ ਸਫਦਰਜੰਗ ਹਸਪੀਟਲ ਦਿੱਲੀ। ਉਹ ਗੱਲਾਂ ਕਰ ਰਹੇ ਸੀਗੇ, ਉਹ ਇੰਨਾ ਉਹਨਾਂ ਦੀ ਜਿੰਨੀ will strong ਦੇਖੀ ਹੈ ਨਾ, ਮੈਂ ਇੰਨਾ ਬੰਦਾ ਸਟਰੋਂਗ ਨਹੀਂ ਵੇਖਿਆ। ਮਤਲਬ ਕਿ ਉਸ ਮਤਲਬ ਕਿ ਬੈੱਡ ਤੇ ਪੈ ਵੀ ਕਚੀਚੀਆਂ ਲੈ ਰਹੇ ਸੀਗੇ ਵੀ ਇਹ ਅਕਾਲੀ ਦਲ ਜਿਹੜਾ ਅਸੀਂ ਰਫਲਾਂ ਫੜ ਕੇ ਮਾੜੇ ਵਕਤ 'ਚ ਬਾਦਲ ਸਾਹਿਬ ਨਾਲ ਤੁਰੇ ਫਿਰਦੇ ਰਹੇ, ਸਾਡੇ ਨਾਲ ਆਹ ਹੋਇਆ। ਉਹਨਾਂ ਦੀ ਟਿਕਟ ਕੱਟਤੀ ਸੀਗੀ, ਐਮਪੀ ਦੀ ਟਿਕਟ ਕੱਟਤੀ ਸੀਗੀ। ਔਰ ਉਹ ਬੰਦਾ ਕਹਿ ਰਿਹਾ ਸੀਗੇ ਵੀ ਮੈਂ ਆਪਣੇ ਬੱਚਿਆਂ ਨੂੰ ਕਹਿ ਚੱਲਿਆ ਵੀ ਇਸ ਸਾਲੇ ਭਣਵਈਏ ਤੇ ਜ਼ਿੰਦਗੀ 'ਚ ਯਕੀਨ ਨਾ ਕਰਿਓ। ਹਾਂਜੀ, ਤੇ ਵੇਖ ਲਓ ਤੁਸੀਂ ਅੱਜ ਉਹ ਪਰਿਵਾਰ, ਭਾਵੇਂ ਉਹਨਾਂ ਨੂੰ ਐਮਪੀ ਦੀ ਟਿਕਟ ਦਿੱਤੀ,
ਪਰ ਉਹਨਾਂ ਦਾ ਬੇਟਾ ਤਾਂ ਉਹ ਸਾਰੇ ਉਹਨਾਂ ਦੇ ਨਾਲ ਹੀ। ਹੋਰ ਕੀ ਐਗਜ਼ੈਕਟ ਗੱਲਬਾਤ ਤੁਸੀਂ ਦੱਸਦੇ ਕਿ ਉਹ ਮੇਰੀ ਇਹ ਪੋਲੀਟੀਕਲ ਕਿਲਿੰਗ ਆ?
ਉਹ ਕਹਿੰਦੇ ਵੀ ਮੈਂ ਇਹ ਬਿਮਾਰੀ ਨਾਲ ਨਹੀਂ ਮਰ ਰਿਹਾ, this is my ਸਿਆਸੀ ਪੋਲੀਟੀਕਲ ਕਿਲਿੰਗ ਹੈ ਇਹ। ਮੈਂ ਮਤਲਬ ਕਿ ਮੈਨੂੰ ਅੰਦਰ ਘੁਣ ਵਾਂਗੂ ਖਾ ਗਈ ਇਹ ਚੀਜ਼, ਮੇਰਾ ਜਿਹੜਾ ਸਿਆਸੀ ਕਤਲ ਹੈ ਮੇਰਾ। ਯਾਰ ਜਿਹੜੀ ਗੱਲ ਤੁਸੀਂ, ਜਿਹੜੀ ਇਨਫੋਰਮੇਸ਼ਨ ਤੁਸੀਂ ਚੈਨਲ ਚਲਾਉਂਦੇ ਜੀ, ਤੁਸੀਂ ਇਨਫੋਰਮੇਸ਼ਨ ਕਿੱਥੋਂ ਕਲੈਕਟ ਕਰਦੇ ਦੱਸਿਓ, ਕਿੱਥੋਂ ਕਰਦੇ ਜੀ?
ਇਧਰ ਉਧਰੋਂ ਸੋਰਸਸ ਤੋਂ।
ਨਹੀਂ, ਸੋਰਸ ਜ਼ਿਆਦਾ ਤਾਂ ਤੁਸੀਂ ਖੁੰਡ ਚਰਚਾ ਜਾਂ ਕਿਤੇ ਚੱਲ ਗਏ ਬਾਈ ਜੀ, ਇਹੋ ਕਰਦੇ ਜੇ ਨਾ। ਇਸ ਵੇਲੇ ਫਿਰੋਜ਼ਪੁਰ ਵਿੱਚ ਚਰਚਾ ਕੀ ਆ? ਕੀ ਚਰਚਾ ਸੀਗੀ ਵੀ ਕੈਸ਼ ਵਰਦੇਵ ਮਾਨ ਦਾ ਬ੍ਰਦਰ ਕਿੰਨੀ ਵੋਟ ਤੋਂ ਹਾਰਿਆ? ਸਿਰਫ
ਥੋੜਾ ਹੀ ਮਾਰਜਨ ਸੀਗਾ,
3000 ਵੋਟ ਤੇ। ਕੌਣ ਉਹ ਹਾਰ ਦਾ ਜ਼ਿੰਮੇਵਾਰ ਕਿਹਨੂੰ ਠਹਿਰਾ ਰਹੇ ਨੇ? ਮਾਨ ਪਰਿਵਾਰ ਨਹੀਂ ਠਹਿਰਾ ਰਿਹਾ, ਨੋ ਡਾਊਟ, ਪਰ ਲੋਕ ਉੱਥੇ ਕੀ ਕਹਿ ਰਹੇ ਨੇ ਇਹ ਜਾ ਕੇ ਇਨਕੁਆਇਰੀ ਕਰਕੇ ਫਿਰ ਮੈਨੂੰ ਦੱਸਿਓ।
ਤੁਸੀਂ ਦੱਸ ਦਿਓ ਕੀ।
ਨਹੀਂ, ਮੈਂ ਕਿਉਂ ਦੱਸਣਾ ਤੁਹਾਨੂੰ ਲੋਕੀ ਕੀ ਕਹਿ ਰਹੇ ਨੇ ਉੱਥੇ?
ਤੁਹਾਡੇ ਤੱਕ ਵੀ ਕੋਈ ਗੱਲ ਆਈ ਹੋਣੀ ਹੈ।
ਯਾਰ ਮੈਂ ਤਾਂ ਤਦੇ ਕਿਹਾ ਵੀ ਤੁਸੀਂ ਚੈਨਲ ਚਲਾਉਂਦੇ ਜੀ, ਉਹ ਮਾਨ ਦਾ ਹਾਰਨ ਦਾ ਕਾਰਨ ਕੀ ਆ? 3000 ਵੋਟ ਕੀ ਹੁੰਦੀ ਐਮਪੀ ਚ? 9 ਹਲਕੇ ਨੇ, ਕਿੰਨੀ ਚਾਹੀਦੀ? 1500 ਵੋਟ ਚਾਹੀਦੀ ਸੀ ਉਹਨਾਂ ਨੂੰ।
ਜਿਹੜੀ ਗੱਲ ਤੁਸੀਂ ਕਹਿ ਰਹੇ ਸੀ ਕਿ ਬੌਬੀ ਮਾਨ ਉਹਨਾਂ ਦੇ ਫਾਦਰ ਜਿਹੜੇ ਆ ਸਰਦਾਰ ਜੋਰਾ ਸਿੰਘ ਮਾਨ, ਉਹ ਅਖੀਰਲੇ ਵੇਲੇ ਕਹਿ ਕੇ ਗਏ ਕਿ ਬਾਦਲ ਪਰਿਵਾਰ ਦੇ ਨਾਲ ਜਾਂ ਅਕਾਲੀ ਦਲ ਦੇ ਨਾਲ ਮੈਂ ਇਹਨਾਂ ਬਾਦਲ ਪਰਿਵਾਰ,
ਹਾਂ ਨਾ ਨਾ, ਅਕਾਲੀ ਦਲ ਦੀ ਉਹਨਾਂ ਕਿਹਾ, ਸਾਲਾ ਭਣਵਈਆ ਵਰਡ ਯੂਜ਼ ਕੀਤਾ ਉਹਨਾਂ।
ਅੱਛਾ, ਵੀ ਇਹਨਾਂ ਦੇ ਨਾਲ, ਸਾਲੇ ਭਣਵਈਏ ਦੇ ਨਾਲ ਮੇਰੇ ਬੱਚੇ ਨਾ ਰਹਿਣ, ਨਹੀਂ ਹੋਣਗੇ, ਉਹ ਤਾਂ ਨਾਲ ਉਹਨਾਂ ਦੇ।
ਹਾਂ ਹਾਂ ਹਾਂ, ਯਾਰ ਇਹ ਤਾਂ ਫਿਰ ਉਹਨਾਂ ਵੇਖਣਾ ਨਾ, ਉਹਨਾਂ ਆਪਣੇ ਫਾਦਰ
ਇਹ ਐਗਜ਼ੈਕਟ ਵਰਡ ਤੁਸੀਂ ਉਹਨਾਂ ਦੇ ਪਰਿਵਾਰ ਨੂੰ ਦੱਸੇ ਫਿਰ?
ਯਾਰ ਉਹਨਾਂ ਦਾ ਵੀ ਤੀਜਾ ਭਰਾ ਹੀ ਉੱਥੇ ਬਚਿੱਤਰ। ਹਾਂ ਹਾਂ, ਦੱਸੇ। ਜਦੋਂ ਸਾਡਾ ਇੱਥੇ ਇੱਕ ਰੇਤਾ ਦਾ ਕਲੈਸ਼ ਹੋਇਆ ਨਾ, ਉਦੋਂ ਇਹ ਗੱਲ ਹੋਈ ਸੀ ਵੀ ਆਹ ਗੱਲ ਤੁਹਾਨੂੰ ਭੁੱਲ ਗਈ ਜਿਹੜੀ ਆਹ ਕਹਿੰਦੇ ਜੇ ਅੱਜ ਤੁਸੀਂ ਉਹਨਾਂ ਦੀ ਪੁਸ਼ਤਪਨਾਹੀ ਕਰ ਰਹੇ ਜੀ। ਹੋਏ ਸਾਰੀਆਂ ਗੱਲਾਂ।
ਜਿਹੜੀ ਚੀਜ਼ ਦਾ ਤੁਸੀਂ ਜ਼ਿਕਰ ਕਰ ਰਹੇ ਸੀ, ਜਿਹੜੀ ਚੀਜ਼ ਦਾ ਤੁਸੀਂ ਗੱਲ ਕਰ ਰਹੇ ਸੀ ਕਿ ਜੋਰਾ ਸਿੰਘ ਮਾਨ ਹੁਣਾਂ ਦੀ, ਜੋਰਾ ਸਿੰਘ ਮਾਨ ਹੁਣਾਂ ਦਾ ਕਨਫਲਿਕਟ ਕਿਹੜੀ ਗੱਲੋਂ ਪੈਦਾ ਹੋਇਆ ਸੀ ਬਾਦਲ ਫੈਮਿਲੀ ਨਾਲ ਜਾਂ ਬਿਕਰਮ ਮਜੀਠੀਆ ਹੁਣਾਂ ਨਾਲ,
ਹਾਂ ਹਾਂ, ਉਹ ਵੀ ਰੇਤਾ ਦਾ ਹੀ ਚੱਕਰ ਸੀ ਜੀ।
ਕੀ ਦੱਸ ਸਕਦੇ ਹੋ ਖੁੱਲ੍ਹ ਕੇ?
ਆਪਾਂ ਨੂੰ ਤਾਂ ਇੰਨਾ ਪਤਾ ਵੀ ਉਦੋਂ ਅਸੀਂ ਉੱਥੇ ਵੀ ਆਕਸ਼ਨ ਤੇ ਗਏ ਸੀ ਤੇ ਸਰਦਾਰ ਜੋਰਾ ਸਿੰਘ ਮਾਨ ਨੇ ਡਾਂਗ ਫੜ ਕੇ ਭਜਾਏ ਸੀ ਸਾਨੂੰ ਵਿੱਚੇ ਅਸੀਂ।
ਕੌਣ? ਅੱਛਾ,
ਉਦੋਂ ਅਸੀਂ ਬਿਕਰਮ ਸਿੰਘ ਮਜੀਠੀਆ ਦੀ ਟੀਮ ਸੀ। ਫਿਰੋਜ਼ਪੁਰ ਡੀਸੀ ਐਸਡੀਐਮ ਆਫਿਸ ਦੇ ਵਿੱਚ ਬੋਲੀ ਸੀ ਰੇਤਾ ਦੀ। ਤੁਹਾਨੂੰ ਦੱਸਿਆ ਵੀ ਇਹ ਇਹੋ ਜਿਹਾ ਧੰਦਾ ਹੁਣ ਮੈਨੂੰ ਕੋਈ ਕਵੇ ਰੇਤਾ ਦਾ ਕਰਨਾ, ਮੈਂ ਕਿਹਾ ਨਹੀਂ ਕਰਨਾ। ਜਿੰਨੇ ਵੀ ਇਹਦਾ ਕਾਰੋਬਾਰ ਕੀਤਾ ਉਹਦੇ ਸਿਰ 'ਚ ਹੀ ਪਈ ਆ। ਇਹਨੇ ਕਿਸੇ ਇਹ ਸੌਜਲੀ ਨਹੀਂ।
ਮਾਈਨਿੰਗ,
ਮਾਈਨਿੰਗ ਵਿਚਾਰਾ, ਮਾਈਨਿੰਗ ਲਾ ਲਓ ਤੁਸੀਂ,
ਪਰ ਮਾਈਨਿੰਗ ਤੋਂ ਬਹੁਤ ਅਮੀਰ ਹੋ ਗਏ ਲੋਕ, ਘਰ ਭਰ ਰਹੇ ਲੋਕਾਂ ਨੇ।
ਉਹ ਐਂਡ ਆਫ ਦਾ ਡੇ ਤੁਸੀਂ ਦੱਸਿਓ ਜਿਹੜੇ ਅਮੀਰ ਹੋਏ ਨੇ ਉਹ ਕਿਸੇ ਨਾ ਕਿਸੇ ਪਾਸੇ ਉਹਨਾਂ ਨੂੰ ਰੱਬ ਨੇ ਖਿੱਚਿਆ ਜ਼ਰੂਰ ਹੋਊਗਾ। ਮੈਂ ਔਨ ਕੈਮਰਾ ਤਾਂ ਨਹੀਂ ਨਾਂ ਲਾਉਣਾ। ਤੁਸੀਂ ਜਿਹੜੇ ਬੰਦੇ ਮਾਈਨਿੰਗ ਚੋਂ ਅਮੀਰ ਹੋਏ ਨੇ ਉਹਨਾਂ ਦੀਆਂ ਫੈਮਿਲੀ ਲਾਈਫਸ ਕਦੇ ਸਟੱਡੀ ਕਰਕੇ ਵੇਖ ਲਿਓ।
ਅੱਛਾ, ਮਤਲਬ ਜੋਰਾ ਸਿੰਘ ਮਾਨ ਹੁਣੇ ਉਧਰ ਕੰਮ ਕਰਦੇ ਸੀਗੇ ਮਾਈਨਿੰਗ ਵਗੈਰਾ ਦਾ ਜਾਂ ਜੋ ਵੀ?
ਜੋਰਾ ਸਿੰਘ ਯਾਰ ਮਾਈਨਿੰਗ ਹੁੰਦੀ ਸੀ ਜਲਾਲਾਬਾਦ ਉਧਰ ਹੁੰਦੀ ਸੀ।
ਹੂੰ
ਉਹ ਇਹ ਨਹੀਂ ਵੀ ਅਕਾਲੀ ਦਲ ਦੀ ਸਰਕਾਰ ਚ, ਉਦੋਂ ਤੇ ਕਾਂਗਰਸ ਮਾਈਨਿੰਗ ਨੂੰ ਯਾਰ ਇੱਕ ਹਊਆ ਬਣਾਤਾ, ਇਲੀਗਲ ਮਾਈਨਿੰਗ ਇਹ ਉਹ। ਬਕਾਇਦਾ ਆਕਸ਼ਨ ਹੁੰਦੀ, ਅੱਜ ਕੱਲ੍ਹ ਈ ਆਕਸ਼ਨ, ਉਦੋਂ ਆਕਸ਼ਨ ਹੁੰਦੀ ਸੀ। ਆ ਸਾਡੇ ਇੰਡਸਟਰੀ ਡਿਪਾਰਟਮੈਂਟ 'ਚ ਮੈਂ ਬੋਲੀ ਦੇਣ ਗਿਆ ਸੀ, ਬੋਲੀ ਦੇ ਕੇ ਲਈ ਸੀ ਯਾਰ ਅਸੀਂ। ਬਕਾਇਦਾ ਡਰਾਫਟ ਬਣਦੇ ਆ, ਬੋਲੀ ਤੁਹਾਡੇ ਨਾਂ ਤੇ, ਫਿਰ ਤੁਹਾਨੂੰ ਐਨਵਾਇਰਮੈਂਟ ਕਲੀਅਰੈਂਸ ਲੈਣੀ ਪੈਂਦੀ ਹੈ, ਕਈ ਡਾਕੂਮੈਂਟਸ ਫਾਰਮੈਲਿਟੀਆਂ ਨੇ, ਬਾਅਦ ਚ ਕੰਡੇ ਵੀ ਲਾਉਣੇ ਪਏ ਸਾਨੂੰ, ਸਭ ਕੁਝ ਕੀਤਾ। ਪਰ ਐਵੇਂ ਕਹਿ ਦੇਣਾ ਇਲੀਗਲ ਮਾਈਨਿੰਗ, ਉਹ ਮਾਈਨਿੰਗ ਸਰਕਾਰ ਨੂੰ ਦੇ ਕੇ ਜਿਹੜਾ ਪੈਸਾ ਬਚਦਾ ਉਹ ਬਚਦਾ ਜੀ।
ਹੂੰ
ਜਿੱਦਾਂ ਹੁਣ ਰੇਨੀ ਸੀਜ਼ਨ ਚੱਲ ਰਿਹਾ, ਹੁਣ ਬੰਦ ਆ। ਹਾਂਜੀ, ਹੁਣ ਐਨਜੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਫਾਰਮੈਲਿਟੀਆਂ ਇੰਨੀਆਂ ਕਰਤੀਆਂ, ਜੇ ਤੁਸੀਂ ਕਹੋਗੇ ਵੀ ਪ੍ਰੋਪਰ ਸਾਈਟ ਤੋਂ, ਸਾਡੇ ਇੱਥੇ ਰਾਵੀ ਦਾ ਦਰਿਆ ਹੈ ਜੀ, ਮੀਂਹ ਪੈਂਦਾ ਉਹ ਕਈ ਵਾਰੀ 2-2 ਕਿਲੋਮੀਟਰ ਇੱਧਰ ਆ ਜਾਂਦਾ, ਕਈ ਵਾਰੀ ਦੂਜੇ ਪਾਸੇ ਚਲ ਜਾਂਦਾ।
ਹੂੰ ਹੂੰ
ਆਹ ਸਾਈਟ ਅਲਾਟ ਹੋਈ ਆ, ਉਹ ਚ ਪਾਣੀ ਖੜਾ, ਨਾਲ ਵਾਲੀ ਸਾਈਡ, ਨਾਲ ਵਾਲੇ ਕਿੱਲਿਆਂ 'ਚ ਤੁਸੀਂ ਕੱਢ ਨਹੀਂ ਸਕਦੇ।
ਫਿਰ ਜਦੋਂ ਤੁਸੀਂ ਉੱਥੇ ਗਏ ਬੋਲੀ ਦੇਣ ਵਾਸਤੇ, ਸਰਦਾਰ ਜੋਰਾ ਸਿੰਘ ਹੋਣੀ ਸਾਹਮਣੇ ਡਾਂਗ ਚੱਕੀ ਖੜੇ, ਤੁਸੀਂ ਕਹਿ ਰਹੇ ਹੋ।
ਖੜੇ ਸੀ, ਭਜਾਏ ਉਹਨਾਂ।
ਉਹਨਾਂ ਨੇ ਤੁਹਾਨੂੰ ਭਜਾਤਾ?
ਹਾਂ, ਵੀ ਮੈਂ ਬਿਲਕੁਲ ਬੋਲੀ ਨਹੀਂ ਦੇਣੀ, ਬੋਲੀ ਕੈਂਸਲ ਹੋਈ ਸੀ।
ਤੁਸੀਂ ਕੌਣ ਕੌਣ ਗਏ ਸੀ ਫਿਰ ਉਦੋਂ?
ਯਾਦ ਨਹੀਂਗਾ, ਪਰ ਮੇਰਾ ਖਿਆਲ ਗੁਰਪਿੰਦਰ ਗਰੇਵਾਲ, ਵਿਚਾਰਾ ਸਨੀ ਜੌਹਰ, ਡੈਥ ਹੋ ਚੁੱਕੀ ਉਹਦੀ।
ਭੇਜੇ ਮਜੀਠੀਆ ਸਾਹਿਬ ਉਹਨਾਂ ਨੇ ਸੀ?
ਨਹੀਂ, ਮਜੀਠੀਆ ਸਾਹਿਬ ਨੇ ਮਤਲਬ ਸਮਝ ਲਾ ਵੀ ਗਰੁੱਪ ਸੀ ਉਦੋਂ।
ਨਹੀਂ, ਵੈਸੇ ਮਜੀਠੀਆ ਹੁਣੀ ਵੀ ਕਰਦੇ ਸੀ ਮਾਈਨਿੰਗ ਦਾ ਕੰਮ ਜਾਂ ਇਨਵੋਲਵ ਸੀਗੇ ਕਿ ਨਹੀਂ?
ਨਾ। ਮਜੀਠੀਆ ਸਾਹਿਬ ਨੂੰ ਯਾਰ ਮਾਈਨਿੰਗ ਕਰਨ ਦੀ ਕੀ ਲੋੜ ਸੀ? ਐਵੇਂ ਟੈਗ ਲਾਈ ਜਾਂਦੇ।
ਐਵੇਂ ਫਾਲਤੂ ਦੇ ਟੈਗ ਆ ਉਹਨਾਂ।
ਟੈਗ ਨੇ ਉਹਨਾਂ।